M S P ਦੇ ਮਸਲੇ 'ਤੇ ਕੀ ਕਿਸਾਨੀ 'ਚ ਜਾਗਰੂਕਤਾ ਨਹੀਂ ਹੈਗੀ ਜਾਂ ਕਿਸਾਨੀ ਦੀ ਸਪੋਰਟ ਜਿਹੜੀ ਆ ਉਹ ਨਹੀਂ ਹੈਗੀ ਤੇ ਕਿਸਾਨੀ ਦੀਆਂ ਜਿਹੜੀਆਂ ਯੂਨੀਅਨਸ ਨੇ ਉਹ ਵੰਡੀਆਂ ਹੋਈਆਂ ਨੇ?
ਇਹ ਤਿੰਨੇ ਚੀਜ਼ਾਂ ਦੇ ਉੱਤੇ ਮੈਂ ਇੱਕ ਮਿੰਟ 'ਚ ਗੱਲ ਕਲੀਅਰ ਕਰ ਦੇਣਾ। ਜਿੱਥੇ ਵੀ ਜੋ ਵੀ ਰਿਪੋਰਟ ਆ ਰਹੀ ਹੈ ਕਿ ਇਸ ਧਰਨੇ ਨੂੰ ਲੋਕਾਂ ਨੇ ਸਾਥ ਨਹੀਂ ਦਿੱਤਾ, ਉਹ ਮੈਂ ਮੂਲ ਤੋਂ ਹੀ ਰੱਦ ਕਰਦਾ। ਮੈਂ ਧਰਨੇ ਵਾਲੇ ਦਿਨ ਲਗਭਗ ਪੰਜ ਜ਼ਿਲ੍ਹਿਆਂ 'ਚ ਘੁੰਮ ਕੇ ਦੇਖਿਆ। ਕੁਝ ਜਿਹੜੇ ਸਮਾਜਿਕ ਕਾਰਨ ਵੀ ਸੀਗੇ, ਵਿਆਹ ਸ਼ਾਦੀਆਂ ਵੀ ਸੀਗੀਆਂ, ਕੁਝ ਗਮੀ ਦੇ ਪ੍ਰੋਗਰਾਮ ਸੀ। ਪਹਿਲੀ ਗੱਲ, ਕਿਸੇ ਨੇ ਜਿੱਥੇ ਐਮਰਜੈਂਸੀ ਦੇਖੀ ਹੈ ਉੱਥੇ ਉਹਨਾਂ ਸਾਰਿਆਂ ਨੂੰ ਲੰਘਾਉਣ ਦੀ ਗੱਲ ਕੀਤੀ। ਮੈਂ ਕਿਸੇ ਦੀ ਕੋਈ ਡਿਫੈਂਸ ਦੀ ਜ਼ਰੂਰਤ ਨਹੀਂ ਹੈ। ਜਿਹੜੇ ਮੋਟੀਵੇਟਡ, ਜਿਹੜੇ ਬੰਦਿਆਂ ਨੇ ਘਰੋਂ ਹੀ ਨਿਕਲ ਕੇ ਬਾਹਰ ਨਹੀਂ ਦੇਖਿਆ ਟੀਵੀ ਤੇ, ਜੇ ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਸੌ ਸੱਤਰ ਪਚੱਤਰ ਕਸਬੇ ਤੇ ਸ਼ਹਿਰ ਨੇ ਪੰਜਾਬ ਦੇ ਵਿੱਚ, ਬਾਰਾਂ ਹਜ਼ਾਰ ਤੋਂ ਵੱਧ ਪਿੰਡ ਨੇ, ਜੇ ਉਹਨਾਂ ਵਿੱਚੋਂ ਮੈਂ ਮੰਨਦਾ ਇੱਕ ਪਿੰਡ 'ਚ ਇੱਕ ਬੰਦੇ ਨੇ ਵੀ ਗੱਲ ਕੀਤੀ ਹੋਵੇ ਤੇ ਤਾਂ ਵੀ ਇਸ ਗੱਲ ਨੂੰ ਮੰਨਿਆ ਨਹੀਂ ਜਾ ਸਕਦਾ ਕਿਸੇ ਨੇ ਵਿਰੋਧ ਕੀਤਾ। ਮੈਂ ਤੇ ਇਹ ਕਹਿ ਰਿਹਾ ਕਿ ਇੱਕ ਸੌ ਸੱਤਰ ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪੈਂਤੀ ਤੋਂ ਵੱਧ ਕਿਸੇ ਨੇ ਵਿਰੋਧ ਨਹੀਂ ਕੀਤਾ, ਸਗੋਂ ਲੋਕਾਂ ਨੇ ਇਹ ਗੱਲ ਕਹੀ ਜਿਹਨੂੰ ਕੱਟ ਕੇ ਦਿਖਾਇਆ ਜਾ ਰਿਹਾ ਵੀ ਇਹ ਧਰਨਾ ਕਿਉਂ ਲਾਉਣ ਦੀ ਲੋੜ ਪਈ, ਸਰਕਾਰ ਗਲਤ ਕਰ ਰਹੀ ਹੈ, ਧਰਨੇ ਲੱਗ ਰਹੇ ਨੇ, ਹਰ ਬੰਦੇ ਨੂੰ ਮੁਸ਼ਕਲ ਹੋ ਰਹੀ ਹੈ, ਸਰਕਾਰ ਗੱਲ ਕਿਉਂ ਨਹੀਂ ਸੁਣਦੀ। ਇਹ ਜਿਹੜਾ ਐਕਸਟਰੀਮ ਵਿਊ ਸੀਗਾ, ਜਿਹੜਾ ਪ੍ਰੋਐਕਟਿਵ ਮੂਵ ਸੀ ਵੀ ਬਾਪੂ ਇਸ ਉਮਰੇ ਇੱਥੇ ਠੰਡ 'ਚ ਬੈਠਾ, ਨੌਜਵਾਨਾਂ ਤੂੰ ਇੱਥੇ ਫਿਰਨ ਦਿਆਂ ਕੋਈ ਹੋਰ ਕੰਮ ਕਰ। ਇਹ ਹੈ ਇੱਕ ਸੈਗਮੈਂਟ ਇਸ ਚੀਜ਼ ਦਾ। ਦੂਸਰਾ ਆ ਗਿਆ ਇਹ ਕਿਸਾਨ ਯੂਨੀਅਨਾਂ ਦਾ ਮਸਲਾ। ਲੋਕਾਂ ਨੇ ਸਿਰਫ ਜਿਨ੍ਹਾਂ ਨੂੰ ਅੱਜ ਕੱਲ੍ਹ ਸ਼ਾਪਿੰਗ ਮਾਲ ਵੱਡੇ ਵੱਡੇ ਆ ਗਏ ਨੇ, ਉਹਦੇ 'ਚ ਜਾ ਕੇ ਇੱਕ ਆਪ ਹੀ ਕਿਸੇ ਵਾਰੀ ਇਹ ਕਨਵੇ ਕਰ ਲੈਣ ਕਿ ਜਿਹੜਾ ਬਾਜਰਾ, ਸਰ੍ਹੋਂ ਤੇ ਆ ਸੂਰਜਮੁਖੀ ਦੇ ਬੀਜ ਨੇ, ਉਹ ਦੇਖ ਲੈਣ ਇੱਕ ਵਾਰ ਇਹ ਸ਼ਾਪਿੰਗ ਮਾਲ ਦੇ ਵਿੱਚ ਕਿਹੜੇ ਰੇਟ ਤੇ ਲੱਗੇ ਨੇ। ਉਹ ਅਤਕਥਨੀ ਨਹੀਂ ਹੋਏਗੀ ਜੇ ਘੱਟ ਤੋਂ ਘੱਟ ਛੇ ਗੁਣਾ ਰੇਟ ਤੇ ਹੋਣ। ਛੇ ਗੁਣਾ ਦੀ ਮੈਂ ਗੱਲ ਕਰ ਰਿਹਾ, ਦਸ ਵੀ ਹੋ ਸਕਦੇ ਨੇ ਕਈ ਥਾਵਾਂ ਤੇ।
ਹੂੰ
ਉਹ this is one aspect. ਦੂਸਰੇ ਪਾਸੇ ਇਹ ਹੈ ਕਿ ਜੀ M S P ਦੇ ਰਹੇ ਹੋ, ਸਰਕਾਰ ਦੇ ਰਹੀ ਹੈ, ਗੱਲ ਦੇਣ ਦੀ ਨਹੀਂ ਹੈ। ਸਰਕਾਰ M S P ਅਸ਼ੋਰ ਕਰੇ ਕਿ ਜੋ M S P ਸਰਕਾਰ ਨੇ ਅਨਾਉਂਸ ਕੀਤੀ ਹੈ ਉਹਦੇ ਤੇ ਖਰੀਦ ਵੀ ਹੋ ਰਹੀ ਹੈ। ਰੈਸਟ ਆਫ the country ਤੇ ਖਰੀਦ ਹੋ ਨਹੀਂ ਰਹੀ। ਇਹ ਸਰਕਾਰ ਦੀ ਆਪਣੀ ਰਿਪੋਰਟ ਹੈ ਜਿਹੜੀ ਹਾਈ ਲੈਵਲ ਕਮੇਟੀ ਬਣਾਈ ਸੀ ਸ਼ਾਂਤਾ ਕੁਮਾਰ ਜੀ ਦੇ ਅਧਿਅਕਸ਼ਤਾ ਵਿੱਚ, ਉਹਨੇ ਕਿਹਾ ਕਿ ਛੇ ਪ੍ਰਤੀਸ਼ਤ ਲੋਕਾਂ ਨੂੰ M S P ਮਿਲਦੀ ਹੈ।
ਹੂੰ
ਤੇ ਇਹ ਹਾਲਾਤ ਤੇ ਸਰਕਾਰ ਦੇ ਆਪਣੇ ਸਟੇਟਮੈਂਟ ਦੇ ਵਿੱਚ ਨੇ, ਉਹਨਾਂ ਦੀ ਸਰਕਾਰ ਦੇ ਵਿੱਚ ਨੇ। ਹੁਣ ਤੀਸਰੀ ਗੱਲ ਆ ਗਈ ਕਿ ਇਹਦੇ ਜੋ ਸਿਹਤ, ਜੋ ਇਹਦਾ ਹੱਲ ਕੀ ਹੈ, ਹੱਲ ਗਾਹੇ ਬਗਾਹੇ ਸਰਕਾਰ ਨੂੰ ਆਪ ਕਰਨਾ ਪੈਣਾ।
ਹੂੰ ਤੁਸੀਂ ਗੱਲ ਕਹੀ ਕਿ ਪੰਜਾਬ ਦੀ ਸਰਕਾਰ ਨੂੰ ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ, ਜਿਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਧਿਰਾਂ, ਪੰਜਾਬ ਦੀ ਰਾਜ ਕਰਦੀ ਧਿਰ ਨੂੰ ਨਾਲ ਲੈ ਕੇ ਕੇਂਦਰ ਤੱਕ ਪਹੁੰਚ ਕੀਤੀ ਜਾਵੇ। ਤੁਹਾਨੂੰ ਲੱਗਦਾ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਇਨਕਲੂਡਿੰਗ ਕਾਂਗਰਸ ਸਪੈਸੀਫਿਕਲੀ, M S P ਦੀ ਲੀਗਲ ਗਰੰਟੀ ਦੇ ਪੱਖ ਦੇ ਵਿੱਚ ਹੈਗੇ ਨੇ?
ਬਿਲਕੁਲ, ਕੋਈ ਐਸੀ ਦੋ ਰਾਏ ਨਹੀਂ ਗਿਆ। ਕਿਹੜੀ ਪੋਲੀਟੀਕਲ ਪਾਰਟੀ ਇਹ ਕਹਿ ਰਹੀ ਏ ਕਿ ਅਸੀਂ ਇਹਦੇ ਵਿਰੋਧ ਚ ਆ? ਤੇ ਤਾਂ ਹੀ ਤੇ ਕਿਹਾ ਆਲ ਪਾਰਟੀ ਮੀਟਿੰਗ ਬੁਲਾਓ, ਇਨਕਲੂਡਿੰਗ ਕੇਂਦਰ ਦੇ ਵਿੱਚ ਡਬਲ ਇੰਜਨ ਸਰਕਾਰ ਲੀਡ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਤੇ ਉਹਦੇ ਸਹਿਯੋਗੀ ਦਲ ਤੇ ਪੁਰਾਣੇ ਸਹਿਯੋਗੀ ਦਲ। ਘੱਟੋ ਘੱਟ ਪੰਜਾਬ ਵਿੱਚ ਇਹ ਆਪਣਾ ਪਬਲਿਕ ਸਟੈਂਡ ਕਲੀਅਰ ਕਰਨ ਕਿ ਅਸੀਂ ਲੀਗਲ ਮਾਈਨੋਰਿਟੀ ਦੇ ਹੱਕ ਵਿੱਚ ਹੈਗੇ ਆ ਕਿ ਨਹੀਂ ਹੈਗੇ। ਨੰਬਰ ਦੋ, ਕੀ ਉਹ ਕੇਂਦਰ ਸਰਕਾਰ ਦੇ ਕੋਲ ਪੰਜਾਬ ਸਰਕਾਰ ਦੇ ਡੈਲੀਗੇਸ਼ਨ 'ਚ ਜਾਣ ਲਈ ਤਿਆਰ ਨੇ ਕਿ ਨਹੀਂ ਨੇ? ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਨ ਵਾਲੀ ਜ਼ਰੂਰਤ ਆ। ਜਿਹੜੀ ਪਾਰਟੀ ਇਹ ਗੱਲ ਨੂੰ ਨਹੀਂ ਸਮਝੇਗੀ, ਉਹ ਆਪਣੇ ਐਗਜ਼ਿਸਟੈਂਸ ਦੇ ਉੱਤੇ ਸਵਾਲ ਪੈਦਾ ਕਰੇਗੀ। ਮੈਂ ਇਹ ਨਹੀਂ ਕਹਿ ਰਿਹਾ ਫਿਊਚਰ ਦੇ ਉੱਤੇ। ਇਹ ਲੋਕਾਂ ਨੂੰ ਕੀ ਜਵਾਬ ਦੇਣਗੇ ਜੇ ਪੰਜਾਬ ਦਾ ਮੁੱਖ ਕਿੱਤਾ ਖੇਤੀਬਾੜੀ ਹੈ, ਜੇ ਤੁਸੀਂ ਖੇਤੀਬਾੜੀ ਪ੍ਰਤੀ ਸੁਹਿਰਦ ਨਹੀਂ ਹੈਗੇ? ਇਸੇ ਲਈ ਮੈਂ ਬਾਰ-ਬਾਰ ਕਹਿੰਦਾ ਕਿ ਆਲ ਪਾਰਟੀ ਮੀਟਿੰਗ ਬੁਲਾ ਕੇ ਪਤਾ ਤੇ ਲੱਗੇ ਕਿ ਉਹ ਕਿਸ ਚੈਨਲ ਤੋਂ, ਕਿਸ ਵਿਊ ਦੇ ਨਾਲ ਉਹ ਬੋਲਣਾ ਚਾਹੁੰਦੇ ਨੇ। ਜੇ ਵਿਰੋਧ ਕਰਨਾ ਚਾਹੁੰਦੇ, ਡਟ ਕੇ ਵਿਰੋਧ ਕਰਨੇ। ਪਾਰਟੀ ਫੋਰਮ ਨਹੀਂ ਹੈਗਾ ਇਹ ਤੇ ਆਲ ਪਾਰਟੀ ਹੈ। ਸਟੇਟ ਨੂੰ ਉਹ ਦੱਸਣ ਵੀ ਕੇਂਦਰ ਸਰਕਾਰ ਨਹੀਂ ਦੇ ਸਕਦੀ ਜਾਂ ਅਸੀਂ ਗਲਤ ਆ ਜਾਂ ਇਹ ਗੱਲ ਠੀਕ ਨਹੀਂ ਹੈ, ਕੋਈ ਹੋਰ ਰਾਹ ਅਪਣਾਉਣਾ ਚਾਹੀਦਾ।